ਭਾਈ ਮੀਣੀ ਆ ਇੱਕ, ਤੁਹਾਨੂੰ ਮੀਣੀ ਦਿਖਾਉਂਦੇ ਆ। ਅੱਖ ਦੇਖੋ ਕਿੰਨੀ ਸੁਨੱਖੀ ਆ ਝੋਟੀ ਦੀ, ਤੇ ਪੁੱਛਾਂਗੇ ਇਹਦੀ ਡਿਟੇਲ ਤੇ ਕੀ ਰੇਟ 'ਚ ਤੇ ਕਿੰਨੇ ਦੁੱਧ ਦੀ ਮਾਲਕ ਤੇ ਕਿਵੇਂ ਸੂਏ ਆ। ਤੇ ਆਰਡਰ ਦੇਖ, ਕੁਆਲਿਟੀ ਕਿੰਨੀ ਤਕੜੀ ਬਣੀ ਹੋਈ ਆ, ਮੁੱਠੀ ਥਣ ਗੈਪ ਵਾਲਾ। ਤੇ ਤੋਰਾ ਤਾਰਾ ਕਰੋ ਕਰਮ ਵਾਲੀ ਦਾ ਇੱਕ ਵਾਰੀ ਚੈੱਕ। ਉਹ ਸੋਹਣਿਆ ਪਾਸੇ ਹੋ ਜਾਓ ਇਹ, ਲੈ ਆ ਜਾ, ਨੇੜੇ ਹੋ ਕੇ ਦਿਖਾ ਦੇ ਇੱਕ ਵਾਰੀ। ਬੰਨ ਲਾ, ਬੰਨ ਲਾ। ਇਹਦੀ ਵੀ ਸਾਰੀ ਡਿਟੇਲ ਪੁੱਛਾਂਗੇ।
ਤੇ ਬਾਈ ਕੀ ਮੰਗਿਆ ਮੀਣੀ ਦਾ?
ਬੜਾ ਸੁਨੱਖਾ ਲੈ ਆਲੂ ਬਾ।
ਇਹਦਾ ਇੱਕ ਵੀਹ ਹੈ ਜੀ।
ਇੱਕ ਵੀ ਰੇਟ ਦਾ ਤਾਂ ਮੰਗਦਾ, ਤੇ ਬਾਕੀ ਫਿਰ ਦੇਖਾਂਗੇ ਵੀ ਲੈਣ ਦੇਣ ਵਾਲੀ ਗੱਲ ਕੀ ਕਰਦਾ। ਆ ਜਾ ਉਰੇ ਨੂੰ ਆ ਜਾ ਸੱਜਣਾ। ਇਹਦੇ ਮਗਰ ਬੱਚਾ ਕੀ ਹੈ?
ਕੱਟਾ ਜੀ ਇਹਦੇ ਮਗਰ ਆ ਤੇ।
ਕੱਟਾ।
ਹੂੰ।
ਕਿੰਨੇ ਕੁ ਦਿਨਾਂ ਦੀ ਸੂਈ ਹੈ?
ਇਹ ਸੂਈ ਹੈ ਜੀ ਪੰਦਰਾਂ ਦਿਨਾਂ ਦੀ।
ਪੰਦਰਾਂ ਦਿਨਾਂ ਦੀ।
ਹੂੰ।
ਤੇ ਸੂਏ ਕਿਵੇਂ ਚ?
ਦੂਜੇ ਆ ਜੀ।
ਦੂਜੇ ਆ, ਠੀਕ ਹੈ। ਤੇ ਹੁਣ ਕੀ ਡਿਮਾਂਡ ਕਰਦੇ ਇਹਦੀ?
ਇੱਕ ਵੀਹ ਕਰਦੇ ਆ ਜੀ।
ਇੱਕ ਵੀਹ। ਮੌਕੇ ਤੇ ਐਂ ਜੇਬ ਚ ਪਾਉਣ ਵਾਲੀ ਗੱਲ ਕਰ, ਐਂ ਟਚਕਾਰ ਨਾ ਮਾਰ ਵਪਾਰੀਆਂ ਵਾਲੀ।
ਇੱਕ ਦਸ ਦੀ ਦੇ ਦਿਆਂਗੇ ਜੀ।
ਇੱਕ ਦਸ ਦੀ ਦੇ ਦੋਗੇ?
ਜਮਾ।
ਤੇ ਪਿੰਡ ਕਿਹੜਾ ਆਪਣਾ?
ਮੀਰਪੁਰ ਕਲਾਂ ਜੀ।
ਮੀਰਪੁਰ ਕਲਾਂ, ਠੀਕ ਹੈ। ਤੇ ਮੋਬਾਈਲ ਨੰਬਰ?
ਅਠਾਨਵੇਂ ਇੱਕ ਛਪੰਜਾ ਜੀ ਦਸ ਸੱਤ ਸੌ ਤੇਰਾਂ ਜੀ।
ਠੀਕ ਹੈ, ਲੈ ਆ ਵੀ ਇੱਕ ਵਾਰੀ ਮੈਂ ਤੇਰਾਂ ਲੀਟਰ ਹੈਗਾ।
ਦੁੱਧ ਹੈਗਾ ਜੀ ਤੇਰਾਂ ਲੀਟਰ ਇਹਦੇ ਥੱਲੇ ਤਿਆਰ।
ਠੰਡੀ ਸੀਲ ਕਿਵੇਂ?
ਹਾਂਜੀ, ਡੱਬੇ ਮਾਰ ਲਏ ਪਰ ਜਮਾ ਠੰਡੀ ਸੀ ਬਾਤ, ਇਹੋ ਜਿਹੀ ਤਾਂ
ਠੰਡੀ ਸੀਲ? ਅੱਛਾ,
ਲੈ ਵੀ ਤੇਰਾਂ ਲੀਟਰ ਦੁੱਧ ਬਾਈ ਕਹਿੰਦਾ ਵੀ ਪੂਰੀ
ਕੋਈ ਗੱਲ ਹੀ ਨਹੀਂ।
ਕੋਈ ਹੱਥ ਹੁੱਥ ਵਾਲੀ ਗੱਲ ਨਹੀਂ,
ਠੰਡੀ ਸੀ।
ਆਹ ਦੇ
ਕੋਈ ਜਵਾਕ ਜਬੂਕ ਕਿਵੇਂ ਮਰਜ਼ੀ ਚੋਣ।
ਮੈਂ ਕਿਹਾ ਥੱਲੇ ਬੜੀ ਜਾਣ ਜਵਾਕ ਭਾਵੇਂ ਤਾਂ ਕੀ ਹਿਲਦੀ ਆ ਇਹ।
ਮਗਰ ਬੱਚਾ ਕੱਟੀ ਆ ਬਾਈ,
ਅੱਛਾ ਜੀ,
ਹਾਂ,
ਮਗਰ ਕੱਟਾ ਬਾਈ,
ਮਗਰ ਕੱਟਾ, ਮਗਰ ਕੱਟਾ।
ਮਗਰ ਕੱਟਾ ਬਈ।
ਅੱਛਾ, ਠੀਕ ਹੈ।
ਮੀਣੀ ਚਿੱਟੀਆਂ ਅੱਖਾਂ, ਚੰਗੀ ਬੋਡੀ ਬਣਤਰ, ਖਾਣਾ ਹਵਾਨੇ ਦੀ
ਤੇ ਐ ਤਸੱਲੀ ਆ ਬਿਲਕੁਲ?
ਜਮਾ ਤਸੱਲੀ ਬਈ, ਚੋ ਕੇ ਲਾਇਆ ਬਈ।
ਇੱਕ ਡੰਗ ਚ ਹੋਵੇ, ਦੋ ਡੰਗ ਚ
ਬਈ
ਚਾਰ ਹਵਾਨੇ
ਹੋਵੇ,
ਬੰਦੀ ਚਾਰ ਟੰਗ ਚੋਲੇ।
ਇੱਕੋ ਜਿਹੇ ਪੂਰੀ ਦੇ ਪਾਲਾਂ ਵਰਗੇ।
ਚਾਰ ਡੰਗ ਚ ਹੋਵੇ ਭਾਵੇਂ।
ਕਰ ਲਓ ਸੰਪਰਕ ਬਾਈ ਨਾਲ।
ਪੁੱਛਾਂਗੇ ਯਾਰ ਇਹਦਾ ਵੀ ਕੀ ਰੇਟ ਹੈ। ਤੇ ਸੋਹਣੀ ਆ ਮੱਝ ਤੇ ਬਿਲਕੁਲ ਜ਼ਬਰਦਸਤ ਸਰੀਰ ਹੈ।
ਇਹ ਪਾਸਾ ਚੁੰਗੀ ਹੈ ਕਿ ਖਾਸਾ ਚੁੰਗੀ
ਆ ਪਾਸੇ ਹੋ ਯਾਰ, ਤੋਰਾ ਤਾਰਾ ਕਰੋ ਚੈੱਕ, ਫਿਰ ਇਹਦਾ ਰੇਟ ਪੁੱਛਾਂਗੇ ਆਪਾਂ ਵੀ ਕੀ ਰੇਟ ਆ। ਇਹ ਕੋਈ ਵਪਾਰ ਦਾ ਕੰਮ ਨਹੀਂ ਕਰਦੇ, ਇਹਨਾਂ ਦੀ ਆਪ ਦੀ ਘਰੇਲੂ ਮੱਝ ਹੈਗੀ।
ਘਰ ਦੀ ਮੱਝ ਆ ਬਾਈਆਂ ਦੀ।
ਤੇ ਇਹਦਾ ਡਿਟੇਲ ਪੁੱਛਾਂਗੇ ਕਿੰਨਾ ਕੁ ਦੁੱਧ ਹੈ ਇਹਦੇ ਥੱਲੇ। ਤੇ
ਇਹ ਚੁੰਗੀ ਆਉਂਦੀ ਹੈ ਅਲੀ ਸਰ।
ਕਿਆ ਨਹੀਂ, ਪਿੰਡ ਕਿਹੜਾ ਆਪਣਾ ਖਾਲਸਾ ਜੀ? ਅਲੀ ਸਰ। ਸੂਏ ਕਿਵੇਂ ਹੁਣ ਇਹ ਮੱਝ?
ਦੂਏ ਦੂਏ ਜੀ ਦੂਏ।
ਦੂਜੇ ਆ,
ਹਾਂ, ਦੂਜੇ ਜੀ ਦੂਜੇ।
ਘਰ ਦੀ ਆ ਬਾਪੂ ਆਪਣੀ,
ਹਾਂ ਜੀ, ਕਰੂਗਾ ਜੀ, ਕਰੂਗਾ।
ਮਗਰ ਕੱਟਾ।
ਕੱਟਾ ਜੀ ਹੁਣ।
ਅੱਛਾ,
ਮਗਰ ਬੱਚਾ ਕੱਟਾ।
ਓਏ ਚਾ ਪਤਾ ਕਰੀਏ ਕਿ ਚੰਗਾ।
ਤੇ ਦੁੱਧ ਕਿੰਨਾ ਦਿੰਦੀ ਹੈ ਹੁਣ ਇਹ?
ਦਸ ਲੀਟਰ ਯਾਰ, ਵੱਧ ਨਹੀਂ ਐਵੇਂ ਗਿਆਰਾਂ ਨਾ ਬਾਰਾਂ ਕੀ
ਠੀਕ ਹੈ, ਲੈ ਬਿਲਕੁਲ ਜਾਇਜ਼ ਕਿਹਾ ਬਾਪੂ
ਅੱਛਾ,
ਦਸ ਤੋਂ ਜੇ ਮਾੜਾ ਮੋਟਾ ਪਾਈਆ ਘਟਦਾ ਹੋਊ, ਵੱਧ ਨਹੀਂ ਹੋਣਾ ਐਵੇਂ ਟੱਪੂਆ।
ਨੇ। ਠੀਕ ਹੈ, ਜਾਇਜ਼ ਗੱਲ ਆ ਬਾਪੂ।
ਸੱਚੀ ਗੱਲ ਹੈ ਹਨਾ, ਗੱਪ ਵਾਲੀ ਗੱਲ ਨਹੀਂ।
ਹੋਰ ਐਵੇਂ ਕੀ ਫਾਇਦਾ ਐਵੇਂ?
ਉਹ ਮੈਂ ਝੂਠ ਬੋਲ ਕੇ ਹਨਾ।
ਨਾ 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 ਨਾ, ਅਗਲੇ ਸਾਹਮਣੇ ਉਹਦੇ ਕੀ ਫਾਇਦਾ,
ਅੱਛਾ, ਠੀਕ ਹੈ।
ਤੇ ਰੇਟ ਕੀ ਰੱਖਦਾ ਬਾਪੂ ਇਹਦਾ ਫਿਰ ਜਾਇਜ਼ ਆ ਵੇਚਣ ਵਾਲਾ ਦੱਸੋ?
ਗਲਤ ਗੱਲ ਹੈ। ਕਰ ਦਿਆਂਗੇ ਪੰਜ ਪੰਜ ਮੰਨ ਤਾਂ ਨਾ।
ਮੈਂ ਤਾਂ
ਇੱਕ ਪੰਜ ਚ ਮਾਨਤਾਨ ਹੋ ਜੂ।
ਹਾਂ, ਕਰ ਦਿਆਂਗੇ।
ਠੀਕ ਆ, ਫੋਨ ਨੰਬਰ ਆਪਣਾ?
ਸਤਾਨਵੇਂ ਸੱਤ ਸੌ ਪਚਾਨਵੇਂ ਵੀਹ
ਹਾਂ,
ਹੂੰ, ਇੱਕ ਵਾਰੀ ਹੋਰ।
ਛੇ ਸੌ ਗਿਆਰਾਂ।
ਸਤਾਨਵੇਂ ਸੱਤ ਸੌ ਪਚਾਨਵੇਂ ਵੀਹ ਛੇ ਸੌ ਗਿਆਰਾਂ।
ਠੀਕ ਹੈ। ਠੀਕ ਹੈ। ਚਵਾਈ ਚੁਬੀ ਦੀ ਚੰਗੀ ਹੈ, ਪੋਲੀ ਹੈ?
ਠੀਕ ਆ, ਹਾਂ ਚਲੋ।
ਇੱਕ ਡੰਗ ਚ ਹੋਵੇ, ਦੋ ਡੰਗ ਚ ਹੋਵੇ।
ਹਾਂ।
ਲੈ ਵੀ ਬਣਾ ਲਓ।
ਅੱਛਾ, ਤਸੱਲੀ ਕਰਕੇ ਲਿਜਾ ਸਕਦਾ ਬੰਦਾ।
ਇੱਕ ਪੰਜ ਚੋਂ ਮਾਨਤਾ ਨਾ, ਤਸੱਲੀ ਕਰਕੇ
ਇੱਕ ਆਪਣੀ ਕੱਟੀ ਆਪ ਦੀ ਸੀਗੀ।
ਹਾਂ ਜੀ, ਹਾਂ ਜੀ, ਕਦੀ ਪੱਕਾ।
ਅੱਛਾ, ਠੰਡੀ ਸੀਲ ਬਹੁਤ ਆ, ਕੋਈ ਹੱਥ ਹੁੱਥ ਪੈਣ ਵਾਲੀ ਗੱਲ ਤਾਂ ਨਹੀਂ?
ਕਰਦੀ ਮੱਝ ਆ ਬਾਈ।
ਨਾ।
ਅੱਛਾ, ਮੱਝ ਹੈਗੀ ਸਿਰੇ ਦੀ ਤੇ ਉਮਰ ਦੀ ਤਾਂ ਹੈ, ਸਿੰਗ ਖੁੱਲਾ ਤੇ ਆਰਡਰ ਉਡਰ ਬੜਾ ਤਕੜਾ ਬਣਾਇਆ ਹੋਇਆ ਕਰਮ ਵਾਲੀ ਨੇ। ਇਹ ਆ ਲੈ ਦਿਖਾਉਣਾ ਮੈਂ ਤੁਹਾਨੂੰ, ਇਹਦੀ ਡਿਟੇਲ ਪੁੱਛਾਂਗੇ ਤੇ ਵੀ ਇਹ ਕਿੰਨੇ ਸੂਏ ਕਿਵੇਂ ਆ ਬਾਈ ਇਹ ਹੋਏ?
ਥਣ ਹਵਾਨੇ ਚੰਗੀ ਬੋਡੀ ਬਣਤਰ।
ਚੌਥੇ। ਤੇ ਮਗਰ ਬੱਚਾ ਕੀ ਹੈ ਇਹਦੇ? ਆਹ ਵਾਲੀ
ਕੱਟੀ ਆ ਬਾਈ, ਕੱਟੀ ਆ।
ਉਹ ਪਹਿਲੀ। ਅੱਛਾ, ਇਹ ਆਹ ਸੂਈ ਨੂੰ ਕਿੰਨੇ ਦਿਨ ਹੋਏ ਨੇ?
ਇਹਨੂੰ ਅੱਠ ਨੌ ਦਿਨ ਹੋ ਗਏ ਬਾਈ ਸੂਈ ਨੂੰ।
ਅੱਠ ਨੌ ਦਿਨ ਹੋਏ ਨੇ ਸੂਈ ਨੂੰ। ਅੱਛਾ, ਇੱਕ ਮਿੰਟ ਮੈਂ ਇੱਧਰ ਦੀ ਦਿਖਾਉਣਾ। ਤੇ ਅੱਠ ਨੌ ਦਿਨ ਸੂਈ ਨੂੰ ਹੋਇਆ ਤੇ ਆਰਡਰ ਉਡਰ ਬੜਾ ਤਕੜਾ ਬਣਾਇਆ ਹੋਇਆ।
ਦੁੱਧ ਕਿੰਨਾ ਕਾ ਬਾਈ ਹੁਣ?
ਤੇ ਦੁੱਧ ਕਿੰਨਾ ਹੋਣਾ ਇਹਦੇ ਥੱਲੇ?
ਬਾਰਾਂ ਲੀਟਰ ਬਾਈ।
ਬਾਰਾਂ ਹੈਗਾ?
ਹਾਂ, ਜਮਾ ਡੱਬਾ ਮਾਰ।
ਤੋਲ ਕੇ ਦੇਵਾਂਗੇ? ਅੱਛਾ, ਤੇ ਰੇਟ ਕੀ ਕਰਦਾ ਹੁਣ ਇਹਦਾ?
ਰੇਟ ਦਾ ਲੈਣ ਦੇਣ ਇੱਕ ਪੰਜ ਹੈ।
ਇੱਕ ਪੰਜ।
ਹਾਂ, ਬਾਪ ਉਹਲਾ ਹੈ ਨਹੀਂ।
ਤੇ ਜੇਬ ਚ ਪਾਉਣ ਵਾਲੇ ਜਮਾ ਹੈ ਇੱਕ। ਠੀਕ ਹੈ,
ਸੂਆ ਇਹ ਹਵਾਨੇ ਦੀ ਬਿਲਕੁਲ ਸਾਫ਼।
ਲਓ ਜੀ। ਤੇ
ਦੇਖ
ਆ ਚੀਜ਼
ਬੱਚਾ। ਇਹ ਜਿਹੜੀ ਮੱਝ ਆਪਾਂ ਤੋਰ ਕੇ ਦਿਖਾਈ ਆ, ਸੂਆ ਕਿਹੜਾ ਸੂਈ ਇਸ ਵਾਰ?
ਸੂਆ ਤੀਜਾ ਸੂਈ ਹੈ ਜੀ।
ਤੀਜਾ ਸੂਆ ਇਸ ਵਾਰ ਸੂਈ ਹੈ। ਕਦੋਂ ਸੂਈ ਹੈ ਬਾਈ?
ਇਹ ਰਾਤ ਸੂਈ ਹੈ ਜੀ।
ਰਾਤ ਸੂਪੀ। ਬੱਚਾ ਕੀ ਦੇਤਾ?
ਬੱਚਾ ਕੱਟਾ ਹੈ ਜੀ ਥੱਲੇ।
ਬੱਚਾ ਮਗਰ ਕੱਟਾ। ਦੇਖ ਸਕਦੇ ਹੋ ਬਾਈ ਤੁਸੀਂ, ਮਗਰ ਬੱਚਾ ਕੱਟਾ, ਬਿਲਕੁਲ ਤਾਜ਼ੀ ਸੂਈ ਹੈ, ਰਾਤ ਸੂਈ ਹੈ ਬਾਈ ਕਹਿੰਦਾ। ਤੇ ਬੋਲਾ ਬੋਲਾ ਕੱਢਿਆ ਕੋਈ ਮਾੜਾ ਮੋਟਾ?
ਬੋਲਾ ਜੀ ਰਾਤ ਵੀ ਕੱਢਿਆ ਦੋ ਤਿੰਨ ਕਿਲੋ, ਤੜਕੇ ਵੀ ਕੱਢਿਆ ਜੀ। ਹਾਂਜੀ ਹਾਂਜੀ।
ਅੱਛਾ, ਦੋ ਚਾਰ ਕਿਲੋ ਬੋਲਾ ਮਤਲਬ ਕੱਢਤਾ। ਠੀਕ ਆ। ਤੇ ਬਾਕੀ ਲੈ ਵੀ ਚੈੱਕ ਕਰ ਲਿਓ ਤੁਸੀਂ। ਤੇ ਦੁੱਧ ਕਿੰਨਾ ਕੱਢ ਦੂਗੀ ਬਾਈ?
ਦੁੱਧ ਜੀ ਸਤਾਰਾਂ ਅਠਾਰਾਂ ਲੀਟਰ ਦੀ ਓਟ ਹੈ ਮੈਂ ਦੀ।
ਸਤਾਰਾਂ ਅਠਾਰਾਂ ਕਿਲੋ।
ਹਾਂਜੀ
ਠੀਕ ਆ। ਪਾ ਦੂਗੀ ਖੁੱਲਾ?
ਹਾਂਜੀ, ਆਰਾਮ ਨਾਲ।
ਤੇ ਚਵਾਈ ਚੁਵੀ ਦੀ ਚੰਗੀ ਆ, ਪੋਲੀ ਆ?
ਬਿਲਕੁਲ ਓਕੇ ਜੀ, ਜਮਾ।
ਠੀਕ ਆ ਬਾਈ। ਤੇ ਰੇਟ ਇਹਦਾ?
ਹਾਂਜੀ, ਰੇਟ ਮੁੱਲ ਜੋ ਮਰਜ਼ੀ ਕਰਾ ਲਓ ਜੀ, ਇੱਕ ਤੀਹ ਦੀ ਮੈਂ ਦੇ ਦਿਆਂ।
ਰੇਟ ਰੇਟ ਇੱਕ ਲੱਖ ਤੀਹ ਹਜ਼ਾਰ। ਹੋਰ ਹੋ ਜੂ ਮਾਨਤਾਨ ਵਿੱਚ ਖੁੱਲਾ?
ਹੋ ਜੂ ਜੀ ਮੌਕੇ ਤੇ।
ਠੀਕ ਆ। ਤੇ ਸੰਪਰਕ ਆਪਣਾ, ਸੰਪਰਕ ਨੰਬਰ?
ਹਾਂਜੀ, ਫੋਨ ਨੰਬਰ ਜੀ, ਨੰਬਰ ਦਾ ਆਪਣਾ ਰੱਖੋ ਜੀ।
ਹੂੰ
ਹਾਂ, ਪੰਜ ਇੱਕ ਸੌ।
ਠੀਕ ਹੈ, ਲੈ ਬਣਾ ਲਓ ਸੰਪਰਕ ਵੀ। ਇੱਕ ਪੈਂਤੀ ਰੇਟ ਤੇ ਮਾਨਤਾਨ ਵਿੱਚ ਜਿਹੜਾ ਖੁੱਲਾ ਹੋ ਜੂ। ਖਾਣਾ ਹਵਾਨੇ ਦੀ ਮੱਝ ਬਿਲਕੁਲ ਚਾਰੋਂ ਥਾਂ ਇੱਕੋ ਜਿਹੇ। ਤੇ
ਤੋਰ ਬਾਈ, ਆਹ ਇਹ ਆਹ ਵਾਲੀ। ਹਾਂ, ਇਹ ਤੋਰ ਇਹਦੀ ਇਹਦੀ ਲੈਣਾ ਡਿਟੇਲ ਸਾਰੀ ਆਪਾਂ ਮੱਝ ਦੀ। ਸਿੰਗ ਖੁੱਲਾ ਤੇ ਥਣ ਥਣ ਚੰਗਾ, ਆਰਡਰ ਕੁਆਲਿਟੀ ਚੰਗੀ ਬਣੀ ਹੋਈ ਆ ਮੱਝ ਦੀ। ਦੇਖ, ਤੋਰਾ ਤਰਾ ਕਰਾਉਣਾ ਇੱਕ ਵਾਰੀ ਚੈੱਕ। ਆ ਲਓ ਜੀ,
ਹੂੰ
ਥੋੜੇ ਜਿਹੇ ਲਿੱਸੇ ਕਰਕੇ ਤੇ ਦੁੱਧ ਦੇਣ ਵਾਲੀ ਮੱਝ ਹੈਗੀ। ਤੇ ਇੱਕ ਵਾਰੀ ਫੇਸ ਕਰ ਲਓ ਚੈੱਕ।
ਤੇ ਦੁੱਧ ਚੰਗਾ ਕੱਢਣ ਦੀ ਉਮੀਦ ਆ ਇਹਦੀ। ਇਹਦੇ ਬਾਰੇ ਦੱਸ ਬਾਈ, ਕਿੰਨੇ ਸੂਏ ਆ ਇਹ ਮੱਝ?
ਇਹ ਤੀਜੇ ਸੂਏ ਜੀ।
ਤੀਜੇ ਆ। ਬੱਚਾ ਮਗਰ ਕੀ ਆ ਇਹਦੇ?
ਮਗਰ ਕੱਟੀ ਆ।
ਮਗਰ ਕੱਟੀ ਆ।
ਹਾਂ,
ਠੀਕ ਹੈ। ਤੇ ਸੂਈ ਨੂੰ ਕਿੰਨਾ ਚਿਰ ਹੋਇਆ ਇਹਨੂੰ?
ਕੱਲ ਦੋ ਵਜੇ ਸੂਈ ਆ।
ਦੋ ਵਜੇ ਸੂਈ ਆ।
ਹਾਂ,
ਅੱਛਾ,
ਜੇਰ ਜੂਰ ਓਕੇ ਤੇ ਹੈਗੀ, ਜਮਾ ਓਕੇ ਜੀ।
ਜੇਰ ਜੂਰ ਓਕੇ ਪਈ ਆ। ਤੇ ਕੀ ਰੇਟ ਚ ਆ ਹੁਣ ਇਹ?
ਇਹ ਇੱਕ ਵੀਹ ਕਰ ਦੇਂਗੇ,
ਇੱਕ ਵੀਹ ਮੌਕੇ ਤੇ
ਦੇ ਦਸ ਦੀ ਦੇ ਦਾਂਗੇ।
ਦੱਸ ਦੀ। ਤੇ
ਬੱਚਾ ਕੀ ਇਹਦੇ ਮਗਰ ਬਾਈ?
ਮਗਰ ਕੱਟੀ ਹੈ।
ਮਗਰ ਕੱਟੀ ਆ। ਤੇ ਆ ਆ ਪਹਿਲੀ ਵੀ ਆਪਣੀ ਆ ਇਹ ਆ।
ਨਹੀਂ, ਪਹਿਲੀ ਆਹ ਵਾ।
ਤੇ ਇਹ ਕਿੰਨੇ ਕੁ ਚਿਰ ਦੀ ਕੱਚੀ ਆ ਹਜੇ?
ਇਹ ਹਫਤਾ ਦਸ ਦਿਨ ਲਈ ਜੀ ਹਲੇ।
ਹਫ਼ਤਾ ਦਸ ਦਿਨ ਲੈ ਜਾਓ।
ਹਾਂਜੀ, ਤੋਰ ਦੋ।
ਤੋਰੇਗਾ ਮਾੜੀ ਜੀ? ਤੋਰ ਪੁੱਤ।
ਆਹ ਗੱਬਣ ਮੱਝ ਆ ਬਾਈ, ਇਹ ਇੱਕ ਹਫ਼ਤੇ ਦੀ ਕੱਚੀ ਆ।
ਇਹ ਕੁਛ ਕੁ ਦਿਨਾਂ ਦੀ ਕੱਚੀ ਆ ਹਜੇ।
ਹਾਂਜੀ,
ਮੋਟਾ ਸਾਹਿਬ ਵੀ ਕਿੰਨੇ ਕੁ ਦਿਨਾਂ ਤੱਕ?
ਬਸ ਹਫਤੇ ਦੇ ਵਿੱਚ ਸੂਪੂ।
ਹਫ਼ਤੇ ਦੇ ਵਿੱਚ ਸ਼ੁਭ।
ਹਾਂਜੀ,
ਕੀ ਰਿਕਾਰਡ ਰੂਟ ਕੀ ਆ ਤੇ ਦੁੱਧ ਦਾ?
ਹਵਾਨੇ ਦੀ ਸਾਫ ਆ ਬਿਲਕੁਲ ਮੱਝ।
ਇਹ ਤੇਰਾਂ ਕੁ ਕਿਲੋ
ਤੇਰਾਂ ਕੁ ਲੀਟਰ ਦੁੱਧ ਦਿੱਤਾ ਕਹਿੰਦਾ ਬਾਈ, ਕਹਿੰਦਾ ਇਹਨੇ ਪਹਿਲੇ ਸੂਏ, ਹੁਣ ਦੂਜੇ ਸੂਣਾ ਇਹਨੇ।
ਹੁਣ ਦੂਜੇ ਸੂਏ ਸੂ। ਹਾਂਜੀ,
ਹੁਣ ਕੀ ਉਮੀਦ ਹੈ?
ਖੜ ਜਾ ਜਾਂ ਤਾਂ ਤੂੰ।
ਤੇ ਦੂਜੇ ਸੂਏ ਦੱਸਦਾ ਬਾਈ ਨੂੰ ਇਹਨੂੰ
ਦੂਜੇ ਸੂਏ ਸੂ ਜੀ, ਚੌਦਾਂ ਪੰਦਰਾਂ ਦਾ ਦੇਊ ਦੂ ਮੌਜ ਨਾਲ।
ਚੌਦਾਂ ਪੰਦਰਾਂ ਦੇਊ। ਕੀ ਰੇਟ ਦੇ?
ਇਹਦਾ ਇੱਕ ਅਠਾਰਾਂ ਕਰ
ਇੱਕ ਅਠਾਰਾਂ। ਠੀਕ ਆ। ਤੇ
ਮਾਨਤਾਨ ਹੋ ਜੂ ਵਿੱਚੋਂ ਬਾਈ ਇਹਦੇ।
ਵਿੱਚੋਂ ਕਰ ਦਿਆਂਗੇ ਮਾਨਤਾ। ਤੁਹਾਡੀ ਵੀਡੀਓ ਬਾਹਠ ਅੱਠ ਸੌ ਛਿਆਲੀ ਉੱਨੀ ਤਿੰਨ ਚੁਹੱਤਰ,
ਤੇ ਫੋਨ ਨੰਬਰ ਬਾਈ ਆਪਣਾ? ਠੀਕ ਆ, ਇਹ ਬਾਈ ਦਾ ਫੋਨ ਨੰਬਰ ਆ। ਪਿੰਡ ਕਿਹੜਾ ਬਾਈ ਆਪਣਾ?
ਪਿੰਡ ਖਿਆਲੀ ਚਹਿਲਾਂ ਵਾਲੀ, ਝਨੀਰ ਲਵੇ।
ਚਾਲੀ ਚਲਾਂ ਵਾਲੀ, ਨੇੜੇ ਝਨੀਰ।
ਹਾਂਜੀ।
ਦੋ ਮੱਝ।
ਸਾਢੇ ਇੱਕੀ ਕਹਤਾ ਬਾਪੂ ਨੂੰ, ਹੋਰ ਦੱਸ। ਲਿਖਾਈ ਵੀ ਪਊਗੀ ਸਾਨੂੰ, ਇਹ ਦੱਸ। ਲੈ ਗਿਣ ਤਾਂ ਸੀ, ਪੈਸੇ ਦਾ ਗਿਣ ਚੰਗਾ, ਪੈਸੇ ਦਾ ਗਿਣ, ਗਿਣ ਲੈ ਪੈਸੇ ਦਾ ਗਿਣ, ਕੋਈ ਚੱਕਰ ਨਹੀਂ।
ਗਿੱਲਾ ਗਿੱਲਾ ਗਿੱਲਾ
ਹੋਰ ਅਭੀ ਟਰੱਕ ਕੀ ਕਰੇ।
ਆ ਜਾ ਹੁਣ ਤੇਈ ਦੇਵਾਂਗੇ। ਛੱਡ ਦੇ, ਛੱਡ ਦੇ ਹੁਣ ਯਾਰ, ਤੇਈ ਦੀ ਛੱਡ ਦੇ, ਛੱਡ ਦੇ, ਛੱਡ ਦੇ, ਤੇਈ ਦੀ, ਤੇਈ ਦੀ ਛੱਡ ਦੇ ਯਾਰ।
ਤੇ ਹੀ ਨਹੀਂ ਲਿਖਾਈ ਨਹੀਂ।
ਨਹੀਂ ਉਹ ਘਰੇ ਰੱਖਣੀ ਆ ਯਾਰ ਬੰਦੇ ਨੇ, ਘਰੇ ਰੱਖਣੀ ਆ।
ਹੋਰ ਛੱਡ ਦੇ।
ਉਹ ਬਾਕੀ ਚੰਗੇ ਥਾਂ ਜਾਂਦੀ ਆ ਸੇਵਾ।
ਫੜ ਫੜ ਤੇਈ ਵਗ।
ਜੇ ਤਾਂ ਕੋਈ ਮੈਂ
ਨਹੀਂ, ਦੋ ਸੌ ਵੱਧ ਲੈ।
ਚੱਲ ਤੇਈ ਗਿਣ ਹੁਣ ਇਹਦਾ।
ਕਿਆ ਪਾਲੂ ਯਾਰ ਹੈ ਵੀ ਚੱਲ
ਤੇਰੇ ਬੱਚਿਆਂ ਵਰਗਾ। ਨਹੀਂ ਨਹੀਂ, ਛੋਟ ਕਰ ਬਾਪਾ ਨੇ ਨਹੀਂ ਫੇਰ ਫੇਰ ਹੀ ਚੰਗੇ ਥਾਂ ਲੱਗਣਗੇ ਨਾ ਕਰ।
ਕਰ ਕਰ ਬਾਬਾ ਕੋ ਕਰ ਕਰ ਜਾ। ਨਹੀਂ ਆਈ ਨਹੀਂ, ਕਰ ਕਰ ਕਰ। ਚੱਲ ਚੱਲ ਕਰਕੇ ਦੇ, ਕਰ ਛੋਟ ਛੋਟ ਕਰ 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 ਛੋਟ ਕਰ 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 ਛੋਟ ਕਰ।
ਨਾ ਨਾ ਨਾ, ਕਰਦੇ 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 ਨਾ ਨਾ ਕਰ, ਛੋਟ ਕਰ, ਛੋਟ ਕਰ ਦੇ। ਚੱਲ ਚੱਲ, ਪੰਜਾਹ ਕਰ ਦੇ, ਹੋਰ ਦੱਸ।
ਚੱਲ ਛੋਟ ਕਰ, ਛੋਟ ਕਰ। ਹੋਰ ਯਾਰ ਘਰੇ ਰੱਖਣ ਨੂੰ ਲਿਆਂਦਾ ਵਿਚਾਰਾ। ਲੈ ਬਾਈ, ਇਹਨਾਂ ਨੇ ਤੇਈ ਹਜ਼ਾਰ ਦੀ ਕੱਟੀ ਲੈ ਲਈ। ਆ ਲੈ ਇੱਕ ਹੋਰ ਮੱਝ ਦਿਖਾਉਂਦੇ ਆ। ਉਮਰ ਦੀ ਤਾਂ ਥੋੜੀ ਜਿਹੀ ਪੱਕੀ ਆ ਤੇ ਇਹਦੀ ਵੀ ਡਿਟੇਲ ਪੁੱਛੂੰਗਾ। ਤੋਰਾ ਤਾਰਾ ਇੱਕ ਵਾਰੀ ਫੇਸ ਚੈੱਕ ਕਰ ਲਓ ਤੇ ਤੋਰਾ ਤਾਰਾ ਆਰਡਰ ਆਰਡਰ ਚੰਗਾ ਬਣਾਇਆ ਹੋਇਆ ਕਰਮ ਵਾਲੀ ਦਾ। ਸਾਰੀ ਡਿਟੇਲ ਪੁੱਛਾਂਗੇ ਇਹਦੀ ਵੀ ਕਿੰਨਾ ਕੁ ਦੁੱਧ ਤੇ ਕਿੰਨੇ ਕੁ ਪੈਸੇ ਦੀ ਹੈ। ਆ ਜਾ ਬਾਈ ਇੱਧਰ ਨੂੰ ਆ ਮਾੜਾ ਜਿਹਾ। ਹੁਣ ਦੱਸ ਇਹਦੇ ਥੱਲੇ ਕਿੰਨਾ ਲੀਟਰ ਦੁੱਧ ਹੈਗਾ?
ਹਾਂਜੀ, ਇਹ ਤੇ ਦਸ ਕਿਲੋ ਜੀ।
ਦਸ ਕੁ ਲੀਟਰ ਦੁੱਧ ਹੈ।
ਹਾਂ ਜੀ, ਕੱਟੀ ਹੈ ਜੀ।
ਬੱਚਾ ਇਹਦੇ ਮਗਰ ਕੀ ਹੈ? ਕੱਟੀ ਆ।
ਹਾਂ ਜੀ,
ਤੇ ਸੂਈ ਕਹਿ ਦੇਣਾ ਦੀ ਹੈ?
ਸੂਈ ਹੋ ਪੰਜ ਛੇ ਦਿਨਾਂ ਦੀ।
ਪੰਜ ਛੇ ਦਿਨਾਂ ਦੀ। ਤੇ ਕੀ ਡਿਮਾਂਡ ਕਰਦੇ ਹੁਣ ਫਿਰ ਇਹਦੀ?
ਇੱਕ ਪੰਜ ਮੰਗਿਆ ਜੀ,
ਇੱਕ ਪੰਜ ਮੌਕੇ ਤੇ ਦੇਣ ਵਾਲੀ ਗੱਲ।
ਪਚਾਨਵੇਂ ਹਜ਼ਾਰ ਦੇ ਦੇਂਗੇ ਜੀ।
ਪਚਾਨਵੇਂ। ਮਗਰ ਬੱਚਾ ਆ, ਕੱਟੀ ਆ।
ਕੱਟੀ ਹੈ ਜੀ। ਹਾਂ,
ਠੀਕ ਹੈ।
ਪਚਾਨਵੇਂ ਦੀ ਦੇ ਦੂੰਗਾ।
ਹਾਂ ਜੀ।
ਅੱਛਾ, ਤੇ ਪਿੰਡ ਕਿਹੜਾ ਆਪਣਾ?
ਭੋਪਾਲ ਜੀ।
ਭੋਪਾਲ। ਤੇ ਮੋਬਾਈਲ ਨੰਬਰ?
ਸਤਾਨਵੇਂ ਅੱਠ ਸੌ ਤੇਰਾਂ ਜੀ।
ਹੂੰ ਇੱਕ ਵਾਰੀ ਫਿਰ ਬੋਲੋ।
ਇਕਿਆਸੀ ਅੱਠ ਉਣੰਜਾ। ਸਤਾਨਵੇਂ ਅੱਠ ਸੌ ਤੇਰਾਂ ਇਕਿਆਸੀ ਅੱਠ ਉਣੰਜਾ।
ਹੂੰ ਠੀਕ ਹੈ। ਆਈ ਆ ਲਓ। ਉਮਰ ਤਾਂ ਹੈ ਚਾਰ ਦੇ ਲਗਭਗ ਤਾਂ ਹੋਊ ਆਰਾਮ ਨਾਲ।
ਹਾਂ, ਚੌਥਾ ਸੂਆ ਹੈਗਾ ਜੀ।
ਹਾਂ, ਚੌਥਾ ਤਾਂ ਹੈਗਾ। ਠੀਕ। ਇਹਨਾਂ ਇਹ ਕਿਹੜੇ ਕਹਿੰਦੇ ਨਾ ਤੋਕੜ ਗੱਭਣ ਦਿਖਾਈ ਯਾਰ ਕਿਤੇ, ਤੇ ਇਹ ਆ ਤੋਕੜ ਗੱਭਣ। ਪੁੱਛਦੇ ਆ ਵੀ ਇਹਦੇ ਥੱਲੇ ਕਿੰਨਾ ਦੁੱਧ। ਤੇ ਆਹ ਦਿਖਾ ਦੇ ਪਹਿਲਾਂ ਮੈਂ ਇੱਕ ਵਾਰੀ ਕਿ ਕਿਵੇਂ ਸੂਏ ਹੋਏ ਹੁਣ ਮਿੱਤਰਾ?
ਇਹ ਤੀਜਾ ਸੂਆ ਜੀ।
ਤੀਜੇ ਸੂਏ।
ਹਾਂਜੀ।
ਤੇ ਦੁੱਧ ਕਿੰਨੇ ਲੀਟਰ ਦੇ ਥੱਲੇ?
ਦੁੱਧ ਬਾਈ ਜੀ ਛੇ ਲੀਟਰ ਆ ਦੋਨੇ ਟਾਈਮਾਂ ਦਾ ਜਮਾ, ਥਾਪੀ ਤੇ ਮਿਲਦੀ ਆ ਪਹਾੜੇ ਤੇ।
ਅੱਛਾ, ਮਗਰ ਕੱਟਾ ਇਹਦੇ।
ਪਿੱਛੇ ਕੱਟਾ ਜੀ। ਹਾਂਜੀ।
ਠੀਕ ਹੈ। ਸੂਏ ਕਿਵੇਂ ਦੱਸਿਆ ਜੀ?
ਤੀਜਾ ਜੀ, ਤੀਜਾ।
ਤੀਜੇ ਚੌਥੇ ਹੈਗੀ ਆ।
ਹਾਂਜੀ।
ਠੀਕ ਆ। ਤੇ ਜਾਂਦੀ ਵੀ ਪਹਾੜੇ ਤੇ ਮਿਲਦੀ ਆ, ਕੱਟਰੂ ਤੇ ਨਹੀਂ ਮਿਲਦੀ ਹੁਣ ਇਹ।
ਨਾ ਜੀ, ਬੱਚੇ ਤੇ ਨਹੀਂ ਮਿਲਦੀ ਜੀ।
ਤੇ ਗੱਭਣ ਕਿੰਨੇ ਚਿਰ ਦੀ ਆ?
ਗੱਭਣ ਇਹ ਪੰਜ ਮਹੀਨੇ ਤੋਂ ਬਾਹਰ ਬਾਹਰ ਆ, ਪੰਜ ਸੱਤ ਦਿਨ ਘੱਟ ਨਹੀਂ ਹੈਗੀ ਜੀ।
ਚੈੱਕ ਕਰਾਈ ਆ?
ਹਾਂਜੀ, ਚੈੱਕ ਪਾਸ ਆ ਜੀ।
ਅੱਛਾ,
ਅਗਲਾ ਆਪਦੀ ਕਰਾ ਸਕਦਾ, ਤੋੜਾਂਗੇ ਚੋ ਕੇ ਵੀ ਲਿਆਵੇ।
ਹਾਂ, ਚੈੱਕ ਪਾਸ ਆ ਕਹਿੰਦਾ ਬਾਈ ਕਹਿੰਦਾ। ਤੇ ਸਾਢੇ ਪੰਜ ਮਹੀਨਿਆਂ ਦੇ ਲਗਭਗ, ਸਾਢੇ ਪੰਜ ਫੇਰ ਤਾਂ ਆਊ ਚੈੱਕ 'ਚ।
ਸਾਢੇ ਪੰਜ ਜੀ। ਦਸ ਵਾਰੀ ਕਰਾਵੇ ਜੀ, ਕੋਈ ਚੱਕਰ ਨਹੀਂ ਆਪਾਂ ਨੂੰ।
ਤੇ ਜਾਇਜ਼ ਜਾਇਜ਼ ਪੈਸੇ ਕਿੰਨੇ ਕਿੰਨੇ ਜੇਬ 'ਚ ਪਾਉਣੇ ਨੇ, ਤੇ ਚਕਾਰ ਵਾਲੀ ਗੱਲ ਨਹੀਂ।
ਮੰਗਦੇ ਆ ਪਚਾਸੀ ਹਜ਼ਾਰ ਜੀ, ਅੱਸੀ ਦੀ ਛੱਡ ਦਾਂਗੇ।
ਅੱਛੀ ਦੀ।
ਹਾਂਜੀ।
ਠੀਕ ਆ। ਤੇ ਪਿੰਡ ਕਿਹੜਾ?
ਪਿੰਡ ਸੂਚ ਹੈ ਜੀ।
ਸੂਚ।
ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦੇ ਜੇ ਕਿਸੇ ਨੂੰ ਸੰਪਰਕ ਕਰਨਾ ਹੋਇਆ।
ਚੁਰਾਸੀ ਦੋ ਉਨਾਸੀ ਬਵੰਜਾ ਦੋ ਇਕਹੱਤਰ।
ਹਾਂ, ਇੱਕ ਵਾਰੀ ਫਿਰ ਬੋਲੀ।
ਚੁਰਾਸੀ ਦੋ ਸੌ ਉਨਾਸੀ ਬਵੰਜਾ ਦੋ ਇਕਹੱਤਰ।
ਠੀਕ ਹੈ।
ਉਹ ਬੱਚਾ ਮੂੰਹ
ਇਹ ਆ ਜਾ ਆ ਬੱਚਾ ਬਾਈ ਇਹਦੇ ਮਗਰ। ਤੇ ਮੌਕੇ ਤੇ ਮਾਂ ਤਨ ਹੋ ਜੂਗਾ।
ਮਾਨਤਾਨ ਹੋਰ ਕਰ ਦਾਂਗੇ ਜੀ।
ਆ ਲੈ।
ਆਪਣੇ ਕੋਲ ਕੱਪੜਾ ਕੁੱਪੜਾ ਮਿਲਦੀਆਂ ਜੀ, ਉਹ ਵੀ ਜੇ ਕਿਸੇ ਨੂੰ ਲੋੜ ਹੋਵੇ।
ਅੱਛਾ, ਤੇ ਕਿਹੜਾ ਪਿੰਡ?
ਹਾਂਜੀ। ਸੂਚ ਸੂਚ।
ਸੂਚ ਪਿੰਡ ਆ, ਸੂਚ ਡਿੱਖਾਂ।
ਹਾਂ ਹਾਂਜੀ ਹਾਂਜੀ।
ਠੀਕ ਹੈ,
ਗੁਰਦੁਆਰੇ ਮੂਹਰੇ ਬਾਹਰ ਆਈ ਆਪਣਾ ਜਮਾ ਘਰੋਂ ਗੇਟ ਸਾਹਮਣੇ।
ਠੀਕ ਆ ਜੀ। ਆ ਲੈ ਬਾਈ। ਗਿਆਨੀ ਕੋਲ ਦੋ ਕੱਟੀਆਂ, ਇਹਨਾਂ ਦਾ ਦੋਨਾਂ ਦਾ ਉਮਰ ਪੁੱਛਦੇ ਆ ਤੇ ਰੇਟ ਪੁੱਛਦੇ ਆ।
ਹਾਂਜੀ, ਆਹ ਦੇਖ ਲਓ ਜੀ।
ਆ ਲੈ, ਆ ਪਹਿਲੀ ਦਿਖਾ ਬਾਈ ਛੋਟੀ, ਤੇ ਤੇ ਆ ਵੱਡੀ ਦਿਖਾ ਦੇ।
ਤੇ ਪੂਰਾ ਹੋ ਜਾ। ਹਾਂ, ਦੇਖ ਥਣ ਥਣ ਦੇਖ ਲਓ ਚੰਗੇ।
ਲੈ, ਚਾਰੇ ਥਾਂ ਤੇ ਚਾਰੇ ਗੈਪ ਵਾਲੇ ਨੇ ਇਹਦੇ।
ਹਾਂਜੀ,
ਅੱਛਾ, ਇਹਦੀ ਉਮਰ ਕਿੰਨੀ ਹੋ ਗਈ ਪਹਿਲਾਂ?
ਇਹਦੀ ਡੇਢ ਸਾਲ ਉਮਰ ਹੈ ਜੀ।
ਡੇਢ ਸਾਲ ਉਮਰ ਹੈ।
ਹਾਂਜੀ, ਆਹ ਅੱਠ ਮਹੀਨਿਆਂ ਦੀ ਹੈ ਜੀ।
ਇਹ ਆ ਅੱਠ ਮਹੀਨਿਆਂ ਦੀ।
ਹਾਂਜੀ,
ਇਹਦਾ ਜਾਇਜ਼ ਜੇਬ ਚ ਪਾਉਣ ਵਾਲੇ ਰੁਪਈਆਂ ਦੀ ਗੱਲ ਕਰਾਂਗੇ ਆਪਾਂ।
ਇਹ ਚ ਪਾਉਣ ਵਾਲੇ ਇਹ ਅਠਾਰਾਂ ਹਜ਼ਾਰ ਦੀ ਦੇ ਦਾਂਗੇ ਜੀ।
ਹਾਂ,
ਅਠਾਰਾਂ ਤੋਂ ਕੋਈ ਮਾੜਾ ਮੋਟਾ ਕਰ ਦਾਂਗੇ, ਵਾਲੇ ਮਾਨ ਤਾਨ ਵੀ ਕਰ ਦਾਂਗੇ ਉਹਦੇ ਚ ਵਿੱਚੋਂ।
ਮਾਨ ਤਾਂ ਹਾਂ
ਤੇ ਆਹ ਆਪਾਂ ਸਤਾਈ ਹਜ਼ਾਰ ਮੰਗਿਆ, ਪੱਚੀ ਹਜ਼ਾਰ ਦੀ ਦੇ ਦਾਂਗੇ।
ਪੱਚੀ ਦੀ ਦੇ ਦਿਆਂਗੇ।
ਹਾਂਜੀ, ਉਹਦੇ ਚ ਕੋਈ ਵਾਲੇ ਕੋਈ ਬਾਹਲਾ ਬੰਦਾ ਲਿਆ ਵਾਲਾ ਹੋਇਆ, ਉਹਦਾ ਕੋਈ ਮਾੜਾ ਮੋਟਾ ਛੋਟ ਛੋਟ ਕਰ ਦਾਂਗੇ।
ਅੱਛਾ, ਕਰ ਦਿਆਂਗੇ ਹੋਰ।
ਹਾਂਜੀ, ਕੋਈ ਪਿੰਡ ਜਟਾਣਾ ਕਲਾਂ ਹੈਗਾ, ਜ਼ਿਲ੍ਹਾ ਮਾਨਸਾ।
ਅੱਛਾ, ਤੇ ਪਿੰਡ ਕਿਹੜਾ ਤੇਰਾ? ਹੂੰ ਅੱਛਾ, ਤੇ ਕਹਿ ਕੱਟੀਆਂ ਰੱਖਦਾ?
ਹਾਂਜੀ, ਆਪਣੇ ਕੋਲੇ ਦਸ ਬਾਰਾਂ ਕੱਟੀਆਂ ਹੁੰਦੀਆਂ ਨੇ। ਇੱਥੇ ਤਾਂ ਮੇਰੇ ਕੋਲੇ ਦੋ, ਇੱਕ ਤੋਕੜ ਗੱਭਣ ਮੈਂ ਉਧਰ ਖੜੀ ਹੈ ਜੀ, ਤੇ ਦੋ ਕੱਟੀਆਂ ਨੇ ਜੀ।
ਹਾਂ, ਅੱਛਾ,
ਹਾਂ, ਦੋ ਕੱਟੀਆਂ ਘਰੇ ਆ, ਇੱਕ ਗਾਂ ਖੜੀ ਹੈ ਘਰੇ ਗੱਭਣ ਤੋਕੜ।
ਤੇ ਜੇ ਕੋਈ ਆਵੇ ਤਾਂ ਉਹ ਕੱਟੀਆਂ ਮਿਲਦੀਆਂ?
ਹਾਂ, ਕੱਟੀਆਂ ਮਿਲ ਪੂਰੀ ਤਾਂ ਹਜੇ ਹੈ ਹੀ ਨਹੀਂ ਕੋਈ।
ਕੋਈ ਬੂਰੀ ਹੈ?
ਉਹ ਆ ਜੂ ਅੱਜ ਸਵੇਰ ਚ ਸੌਦਾ ਚੱਲੀ ਜਾਂਦਾ ਗਾ, ਇਹ ਸੌਦਾ ਹੋ ਗਿਆ ਤਾਂ।
ਅੱਛਾ, ਤੇ ਮੋਬਾਈਲ ਨੰਬਰ?
ਨੜਿਨਵੇਂ ਅੱਠ ਸੌ ਇਕਿਆਸੀ ਅੱਸੀ ਪੰਜ ਸਤਾਈ, ਨੜਿਨਵੇਂ ਅੱਠ ਇਕਿਆਸੀ ਅੱਸੀ ਪੰਜ ਸਤਾਈ, ਜਟਾਣਾ ਕਲਾ।
ਹਾਂ, ਇੱਕ ਵਾਰੀ ਫਿਰ ਬੋਲ। ਪਿੰਡ ਕਿਹੜਾ? ਜਟਾਣਾ ਕਲਾਂ। ਇਹ ਕਿੱਥੇ ਰਹਿ ਗਿਆ?
ਇਹ ਆ ਰਹਿ ਗਿਆ ਸਰਦੂਲਗੜ੍ਹ ਦੇ ਲਵੇ ਜੀ।
ਸਰਦੂਲਗੜ੍ਹ ਕੋਲ ਆ। ਠੀਕ।
ਹਾਂ, ਹੱਦ ਤੇ ਰਹਿ ਗਿਆ ਰੋੜੀ ਦੇ ਤੇ ਸਰਦੂਲਗੜ੍ਹ ਦੇ।
ਅੱਛਾ, ਬਾਈ ਇੱਕ ਹੋਰ ਅੱਜ ਮਾਨਸਾ ਪਸ਼ੂ ਮੰਡੀ ਤੇ ਆਏ ਹੋਇਆਂਗੇ ਉੱਨੀ ਤਰੀਕ ਦੀ ਤੇ ਨੌਵਾਂ ਮਹੀਨਾ, ਤੇ ਦਿਖਾਉਂਦੇ ਆਂਗੇ ਇੱਕ ਉਮਰ ਦੀ ਤਾਂ ਹੈ ਥੋੜੀ ਜੀ, ਤੇ ਦੱਸਦੇ ਆਂ ਵੀ ਕਿੰਨਾ ਦੁੱਧ ਤੇ ਕਿੰਨਾ ਰੇਟ ਹੈ ਇਹਦਾ। ਤੇ ਤੁਹਾਡੀ ਜਾਣਕਾਰੀ ਵਾਸਤੇ ਇਹ ਵੀਡੀਓ ਬਣਾਉਂਦੇ ਹੁੰਦੇ ਆਪਾਂ ਵੀ ਕਿੰਨਾ ਕੁ ਭਾਰੀ ਮੁੱਲ ਦਾ ਪਸ਼ੂ ਤੇ ਕਿੰਨੇ ਕੁ ਸੂਏ ਵਾਲਾ ਤੇ ਕਿੰਨੇ ਕੁ ਮੁੱਲ ਦਾ ਹੁੰਦਾ ਤੇ ਕਿੰਨੇ ਕੁ ਦੁੱਧ ਵਾਲਾ, ਤੇ ਇਹ ਜਾਣਕਾਰੀ ਵਾਸਤੇ ਤੁਹਾਡੀਆਂ ਵੀਡੀਓ ਬਣਾਉਣ ਵਾਸਤੇ ਆਉਂਦੇ ਹਾਂ ਅਸੀਂ। ਤੇ ਬਾਈ ਕਿੰਨੇ ਸੂਏ ਆ? ਪਹਿਲਾਂ ਤਾਂ ਇਹਦੇ ਸੂਏ ਦੱਸ।
ਤੀਜੇ ਸੂਏ ਆ ਵੀਰੇ।
ਤੀਜੇ ਆ।
ਹਾਂ ਹੈ।
ਤੇ ਬੱਚਾ ਇਹਦੇ ਮਗਰ ਕੀ ਹੈ?
ਬੱਚਾ ਕੱਟਾ।
ਇਹ ਆਹ ਵਾਲਾ ਕਈ ਦਿਨਾਂ ਦੀ ਸੂਈ ਹੈ?
ਆਹ ਵਾਲਾ। ਹਾਂ, ਸੂਈ ਹੈਗੀ ਵੀਹ ਪੱਚੀ ਦਿਨਾਂ ਦੀ।
ਵੀਹ ਪੱਚੀ ਦਿਨਾਂ ਦੀ ਸੂਈ ਹੈ।
ਹਾਂ,
ਅੱਛਾ, ਤੇ ਦੁੱਧ ਕਿੰਨੇ ਲੀਟਰ ਹੈ ਹੁਣ ਇਹ ਥੱਲੇ?
ਦੁੱਧ ਦੇ ਥੱਲੇ ਹੈਗਾ ਚੌਦਾਂ ਤੋਂ ਪੰਦਰਾਂ ਕਿਲੋ।
ਚੌਦਾਂ ਤੋਂ ਪੰਦਰਾਂ।
ਹਾਂ, ਸੂਆ ਤੀਜਾ।
ਤੇ ਸੂਏ ਕਿਵੇਂ ਦੱਸਿਆ? ਤੀਜਾ ਸੂਆ। ਤੇ ਚੌਦਾਂ ਤੋਂ ਪੰਦਰਾਂ ਲੀਟਰ ਦੇ ਲਗਭਗ ਦੁੱਧ ਹੈ।
ਹਾਂ, ਦੁੱਧ ਹੈਗਾ।
ਤੇ ਇੱਕ ਡੰਗ ਚੋਵੇ, ਦੋ ਡੰਗ ਚੋਵੇ, ਤਸੱਲੀ ਕਰ।
ਹਾਂ, ਜਿੰਨੇ ਮਰਜ਼ੀ ਡੰਗ ਚੋਵੇ ਅਗਲਾ, ਐਨ ਆਪਦੀ ਤਸੱਲੀ।
ਅੱਛਾ, ਤੇ ਹੁਣ ਇਹਦੀ ਰੇਟ ਇੱਕ ਪੱਚੀ, ਕੋਈ ਮੌਕੇ ਤੇ ਦੇਣ ਲੈਣ ਵਾਲੀ ਹੈ ਮਾਨਤਾਨ ਕਰ ਦੋਗੇ।
ਰੇਟ ਇੱਕ। ਹਾਂ, ਮੌਕੇ ਤੇ ਮਾਨਤਾਨ ਕਰ ਦਾਂਗੇ।
ਪਿੰਡ ਕਿਹੜਾ ਆਪਣਾ?
ਪਿੰਡ ਨਾਗਰ।
ਕਿਹੜਾ?
ਨਾਗਰਾ, ਨਾਗਰ।
ਨਾਗਰਾ, ਨਾਗਰੀ ਨਾਗਰਾ, ਉਹ ਸੁਨਾਮ ਕੋਲੇ।
ਹਾਂ, ਨਾਗਰਾ, ਨਾਗਰਾ। ਸੁਨਾਮ ਕੋਲ।
ਠੀਕ ਹੈ। ਤੇ ਫੇਰ ਵੀ ਮੌਕੇ ਤੇ ਕੋਈ ਮਾਨਤਾਨ?
ਮੌਕੇ ਦੇ ਦਾਂਗੇ, ਦੇਖ ਕੇ ਕੋਈ ਨਾ ਮਾਨਤਾਨ ਕਰ ਦਾਂਗੇ।
ਅੱਛਾ, ਤੇ ਮੋਬਾਈਲ ਨੰਬਰ?
ਹਾਂ, ਜਿਹਾ ਜਿਹਾ ਗਾਹਕ। ਚੁਰਾਨਵੇਂ ਇੱਕ ਛਿਹੱਤਰ ਸੈਂਤੀ ਚਾਰ ਛਿਹੱਤਰ।
ਹੂੰ ਇੱਕ ਵਾਰੀ ਫੇਰ ਬੋਲੀ।
ਚੁਰਾਨਵੇਂ ਇੱਕ ਸੌ ਛਿਹੱਤਰ ਸੈਂਤੀ ਚਾਰ ਛਿਹੱਤਰ।
ਹੂੰ ਆ ਲਓ ਜੀ। ਮਗਰ ਜਾਨਵਰ ਕੀ ਹੈ?
ਮਗਰ ਕਟਾ, ਕਟਾ।
ਕੱਟਾ, ਮਗਰ ਕੱਟਾ।
ਹਾਂ,
ਆਈ ਕੋਲੇ ਨਾ ਇੱਕ ਬੱਚੀ ਹੈ, ਇਹ ਕਿਹੜੀ ਨਸਲ ਪੈਂਦੀ ਹੈ ਇਹ?
ਇਹ ਐਚ ਐਫ ਹੈ।
ਐਚ ਐਫ ਚ।
ਹਾਂ, ਐਚ ਐਫ।
ਅੱਛਾ, ਕਿੰਨੀ ਉਮਰ ਹੈ ਹੁਣ ਇਹਦੀ?
ਉਮਰ ਇਹਦੀ ਮੂੰਹ ਚੋਂ ਦੁੱਗੀ ਹੋ ਗਈ, ਲਾਲਾ ਕਿੰਨੀ ਕੁ ਹੋ ਗਈ।
ਮੂੰਹ ਤੋਂ ਦੁੱਗੀ ਹੋ ਗਈ।
ਹਾਂ, ਮੂੰਹ ਚੋਂ ਦੁੱਗੀ।
ਮੈਨੂੰ ਤਾਂ ਕੋਈ ਇਹਦੇ ਬਾਰੇ ਹਿਸਾਬ ਨਹੀਂ ਵੀ ਦੁੱਗੀ ਕਿੰਨੇ ਮਹੀਨੇ ਦੀ ਹੁੰਦੀ ਹੈ।
ਬਸ ਦੋ ਕੁ ਸਾਲਾਂ ਦੀ ਏਡ ਗੇੜ ਚ ਹੈ।
ਦੋ ਸਾਲਾਂ ਦੇ ਡੇਢ। ਤੇ ਬਸ ਹੁਣ ਤਿਆਰ ਹੈ ਦੁੱਧ ਨਾਲ ਨੂੰ?
ਹਾਂ ਹਾਂ, ਦੁੱਧ ਵਾਲਿਆਂ ਦੇ ਤਿਆਰ ਹੈ, ਟੀਕਾ ਭਰਾਉਣ ਦੇ ਕਾਬਲ ਹੈ।
ਅੱਛਾ, ਤੇ ਹਾਂ, ਤੇ ਕੀ ਰੇਟ ਕੀ ਰੇਟ ਕਰੇਗਾ ਇਹਦਾ?
ਠੰਡੀ ਠੰਡੀ ਸੀਲ ਹੈ।
ਹਾਂ, ਰੇਟ ਪੱਚੀ ਹਜ਼ਾਰ ਮੌਕੇ ਤੇ।
ਰੇਟ ਤਾਂ ਪੱਚੀ ਹਜ਼ਾਰ ਕਰ ਹਾਂ, ਮੌਕੇ ਤੇ ਕਰ ਦਾਂਗੇ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਚੁਰਾਨਵੇਂ ਇੱਕ ਛਿਹੱਤਰ ਸੈਂਤੀ ਚਾਰ ਛਿਹੱਤਰ।
ਹਾਂ, ਠੀਕ ਹੈ। ਇੱਕ ਵਾਰੀ ਫੇਰ ਬੋਲੀ।
ਚੁਰਾਨਵੇਂ ਇੱਕ ਸੌ ਛਿਹੱਤਰ ਸੈਂਤੀ ਚਾਰ ਛੱਤੀ।
ਹਾਂ, ਤੇ ਸੋਹਣੀ ਪਲੀ ਹੋਈ ਬੱਚੀ ਹੈਗੀ, ਠੰਡੀ ਸੀਲ ਪਲੀ ਹੋਈ।
ਜਮਾਂ ਐਨ ਠੰਡੀ ਸੀਲ।
ਤੇ ਇਹਦੀ ਮਾਂ ਦਾ ਕੀ ਰਿਕਾਰਡ ਹੈ?
ਇਹਦੀ ਮਾਂ ਦਾ ਪੱਚੀ ਕਿਲੋ ਦਾ, ਪੱਚੀ ਤੋਂ ਤੀਹ।
ਪੱਚੀ ਕਿਲੋ ਦਾ।
ਹਾਂ, ਖੁੱਲੇ ਸੂਏ।
ਅੱਛਾ, ਪੱਚੀ ਤੋਂ ਤੀਹ, ਠੀਕ।